ਜਦੋਂ ਸਾਡੇ ਅੱਛੇ ਜਾਂ ਬੁਰੇ ਕਰਮਾਂ ਕਰਕੇ ਪਰਮਾਤਮਾ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਲੈ ਕੇ ਆਉਣਾ ਚਾਹੁੰਦਾ ਹੈ, ਉਹ ਉਹਨਾਂ ਲੋਕਾਂ ਦੇ ਰਾਹੀਂ ਕਰਦਾ ਹੈ ਜੋ ਸਾਨੂੰ ਸਭ ਤੋਂ ਜ਼ਿਆਦਾ ਨਜ਼ਦੀਕ ਹੁੰਦੇ ਨੇ, ਕਿਉਂਕਿ ਉਹਨਾਂ ਲੋਕਾਂ ਦੀ ਕੋਈ ਵੀ ਹਰਕਤ ਸਾਡੇ ਦਿਲ ਤੇ ਅਸਰ ਕਰਦੀ ਹੈ। ਔਰ ਬਦਲਾਅ ਲਿਆਉਣ ਵਾਸਤੇ ਕੁਝ ਆਦਤਾਂ ਸਾਡੀਆਂ ਬਦਲਣੀਆਂ ਜ਼ਰੂਰੀ ਹੋ ਜਾਂਦੀਆਂ ਨੇ, ਔਰ ਇੱਕ ਆਦਤ ਨੂੰ ਬਦਲਣ ਵਾਸਤੇ ਕੋਈ ਗਹਿਰਾ ਅਸਰ ਹੀ ਚਾਹੀਦਾ ਹੁੰਦਾ ਹੈ। ਕੁਝ ਆਦਤਾਂ ਸਾਨੂੰ ਦੇਖਣ ਨੂੰ, ਮਹਿਸੂਸ ਕਰਨ ਨੂੰ ਅੱਛੀਆਂ ਲੱਗਦੀਆਂ ਨੇ, ਉਹਨਾਂ ਦਾ ਭਵਿੱਖ ਵਿੱਚ ਸਾਡੇ ਲਈ ਨੁਕਸਾਨ ਸਾਬਿਤ ਹੁੰਦਾ ਹੈ। ਇਸ ਕਰਕੇ ਸਾਡੇ ਵਾਸਤੇ ਹੀ ਪਰਮਾਤਮਾ ਬਦਲਾਅ ਕਰਨ ਦਾ ਜ਼ੋਰ ਲਾ ਰਿਹਾ ਹੈ। ਔਰ ਜ਼ਿਆਦਾਤਰ ਸਾਡੀਆਂ ਆਦਤਾਂ ਅਸੀਂ ਇੰਨੀਆਂ ਮਜ਼ਬੂਤ ਕੀਤੀਆਂ ਹੁੰਦੀਆਂ ਨੇ, ਉਹਨਾਂ ਨੂੰ ਤੋੜਨਾ ਮੁਸ਼ਕਿਲ ਹੀ ਨਹੀਂ, ਕਈ ਵਾਰੀ ਸਾਨੂੰ ਨਾਮੁਮਕਿਨ ਲੱਗਦਾ ਹੈ। ਔਰ ਨਜ਼ਦੀਕੀ ਰਿਸ਼ਤਿਆਂ ਦੀ ਜਦੋਂ ਸਾਨੂੰ ਸੱਟ ਲੱਗਦੀ ਹੈ, ਅਸੀਂ ਖੁਦ ਉਸ ਬਦਲਾਅ ਵੱਲ ਨੂੰ ਤੁਰ ਪਈਦਾ। ਅਸੀਂ ਪਰਮਾਤਮਾ ਨੂੰ ਕਈ ਵਾਰੀ ਇਹ ਵੀ ਸਵਾਲ ਕਰਦੇ ਹਾਂ ਕਿ ਸਾਨੂੰ ਕਾਹਦੇ ਵਾਸਤੇ ਸਜ਼ਾ ਦਿੱਤੀ ਹੈ। ਉਹ ਸਜ਼ਾ ਨਹੀਂ, badlaao di gharri ਹੁੰਦੀ ਹੈ। ਅਗਰ ਅਸੀਂ ਪਰਮਾਤਮਾ ਦੇ ਇਸ਼ਾਰੇ ਨੂੰ ਫਿਰ ਵੀ ਨਹੀਂ ਸਮਝਦੇ, ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਹਨੇਰੀ ਆਉਂਦੀ ਹੈ ਕਿ ਅਸੀਂ ਰਾਖ ਤੱਕ ਬਣ ਜਾਂਦੇ ਹਾਂ, ਔਰ ਇਹਨਾਂ ਹਾਦਸਿਆਂ ਨੂੰ ਹੀ ਅਸੀਂ ਦੁੱਖ ਦਾ ਨਾਮ ਦਿੰਦੇ ਹਾਂ। ਉਸ ਵਕਤ ਹਾਰ ਮੰਨਣ ਦੀ ਬਜਾਏ ਉਹ ਕਦਮ ਚੱਕੋ ਜੋ ਸਾਡੇ ਭਵਿੱਖ ਵਾਸਤੇ ਜ਼ਰੂਰੀ ਨੇ। ਪਰਮਾਤਮਾ ਤੁਹਾਡੇ ਨਾਲ ਹੈ, ਉਸ ਦਾ ਹੀ ਸਭ ਰਚਿਆ ਹੋਇਆ, ਔਰ ਉਹ ਜਗ੍ਹਾ ਖਾਲੀ ਕਰੋ ਜਿੱਥੇ ਪਰਮਾਤਮਾ ਨੇ ਰੰਗ ਭਰਨਾ ਹੈ।